ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੋ ਕਿ ਅਸੀਂ ਬਰੋਟੇ ਲਈ ਟਿੱਕੀਆਂ ਲਈਆਂ ਸੀ। ਅੱਜ ਅਸੀਂ ਲਗਾ ਰਹੇ ਹਾਂ ਬਰੋਟਾ। ਸੋ ਅਸੀਂ ਜਿਹੜਾ ਸਵੇਰੇ ਸਵੇਰੇ ਲਗਾ ਦਿੰਦੇ ਹਾਂ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਸੋ ਨਾਲ ਹੀ ਇੱਕ ਨਾ ਹਾਈਪ ਦਾ ਆਪਸ਼ਨ ਆਉਂਦਾ, ਤੁਸੀਂ ਹਾਈਪ ਜ਼ਰੂਰ ਕਰਿਓ ਪਲੀਜ਼, ਤੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਬਰੋਟਾ ਜਾਂ ਸਾਂਝੀ ਲਗਾਉਂਦੇ ਨੇ। ਸੋ ਇੱਦਾਂ ਆਪਾਂ ਜਿਹੜੀਆਂ ਸਾਰੀਆਂ ਟਿੱਕੀਆਂ ਵਗੈਰਾ ਨੇ ਲਗਾਵਾਂਗੇ। ਇੱਦਾਂ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਗੋਬਰ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਦੇਣਾ ਵਧੀਆ। ਹੁਣ ਸਾਰੀਆਂ ਆਪਾਂ ਟਿੱਕੀਆਂ ਵਗੈਰਾ ਜਿਹੜਾ ਕੁਛ ਵੀ ਸਮਾਨ ਹੈਗਾ ਸੀ, ਉਹਨੂੰ ਇੱਦਾਂ ਵਧੀਆ ਡਿਜ਼ਾਈਨ ਜਿਹਾ ਬਣਾ ਕੇ ਲਗਾਵਾਂਗੇ। ਇਹ ਆਪਾਂ ਦੋ ਲਗਾ ਦਾਂਗੇ ਛੋਟੇ ਛੋਟੇ ਜਿਹੜੇ ਬਰੋਟੇ ਨੇ। ਦੇਖੋ, ਇੱਕ ਇਹ ਆਪਾਂ ਛੋਟੀ ਜਿਹੀ ਸੈਲਫ ਜੀ ਬਣਾਤੀ, ਇਸ ਦੇ ਉੱਪਰ ਆਪਾਂ ਜਦੋਂ ਆਰਤੀ ਕਰਾਂਗੇ ਦੀਵਾ ਵਗੈਰਾ ਰੱਖਦੇ ਹਾਂ ਇਸ ਦੇ ਉੱਪਰ।